ਪੰਜਾਬ ਤੋਂ ਇੱਕ ਨੌਜਵਾਨ ਦੀ ਮੌਤ ਦੀ ਖਬਰ ਸਾਹਮਣੇ ਆਈ ਹੈ ਜਾਣਕਾਰੀ ਅਨੁਸਾਰ ਸਿਮਰਪਾਲ ਸਿੰਘ ਨੇ ਜੋ ਕਿ 6 ਸਾਲ ਪਹਿਲਾਂ ਰੋਜੀ ਰੋਟੀ ਕਮਾਉਣ ਲਈ ਅਮਰੀਕਾ ਗਿਆ ਸੀ ਸਿਮਰਨਪਾਲ ਅਮਰੀਕਾ ਦੇ ਕੈਲੀਫੋਰਨੀਆ ਵਿੱਚ ਟਰੱਕ ਚਲਾਉਂਦਾ ਸੀ ਅਤੇ ਇੱਕ ਦਿਨ ਪਹਿਲਾਂ ਸੜਕ ਹਾਦਸੇ ਵਿੱਚ ਉਸ ਦੀ ਮੌਤ ਹੋ ਗਈ ਹਾਦਸਾ ਇੰਨਾ ਭਿਆਨਕ ਸੀ ਕਿ ਸਿਮਰਜੀਤ ਸਿੰਘ ਪਾਲ ਦੇ 80% ਸਰੀਰ ਦੇ ਅੰਗ ਨਾਲ ਸੜ ਗਿਆ ਸੀ ਅਤੇ ਕੁਝ ਦਿਨ ਪਹਿਲਾਂ ਸਿਮਰਜੀਤ ਸਿੰਘ ਪਾਲ ਅਮਰੀਕਾ ਵਿੱਚ ਪੀਆਰ ਦੀ ਵੀ ਪੁਸ਼ਟੀ ਹੋਈ ਸੀ ਉਹ ਗਿਆ ਸੀ ਅਮਰੀਕਾ ਅਮਰੀਕਾ ਅਤੇ ਤੁਸੀਂ ਸਾਲ ਪਿਲਾਂ ਗਿਆ ਸੀ। 11 ਸਾਲ। 11 ਸਾਲ। ਪੱਕਾ ਸੀ ਕਹੋ ਤੇ। ਹਾਂਜੀ ਪੱਕਾ ਹੋ ਗਿਆ ਸੀ। 1 ਮਹੀਨਾ ਹੋ ਗਿਆ। ਜਿਸ ਤਰ੍ਹਾਂ ਹਾਦਸਾ ਵਾਪਰਿਆ ਜਿਹੜਾ ਬੇਟੇ ਦੀ ਮੌਤ ਦੀ ਖਬਰ ਲੱਗੀ। ਕੈਲੀਫੋਰਨੀਆ ਤੋਂ ਲੋਡ ਕਰਕੇ ਜਾਂਦੇ ਆ ਸੀ। ਰਸਤੇ ਦੇ ਵਿੱਚ ਹਾਦਸਾ ਹੋ ਗਿਆ। ਟਰੱਕ ਚਲੰਦਾ ਸੀ। ਟਰੱਕ ਜਲੰਦਾ ਸੀ। ਕਿੰਨੇ ਬੱਚੇ ਤੁਹਾਡੇ? ਦੋ ਬੇਟੇ। ਵੱਡਾ ਸੀ, ਛੋਟਾ ਸੀ। ਇਹ ਛੋਟਾ ਬੇਟਾ ਸੀ। ਤੇ ਤੁਹਾਨੂੰ ਕਿਦਾਂ ਖਬਰ ਮਿਲੀ ਕਿ ਆ ਹਾਦਸਾ ਵਾਪਰਿਆ ਕਿਨੇ ਦੱਸਿਆ ਖਬਰ ਲਈ ਕਿ ਸਾਨੂੰ ਸਾਡੇ ਤੋਂ ਪਰਿਵਾਰ ਰਿੰਦਾ ਉੱਤੇ ਮੱਲੀ ਪਰਿਵਾਰ ਉਹਨਾਂ ਦੇ ਘਰ ਮੈਸੇਜ ਗਿਆ ਹੈ ਪੁੱਲਸ ਗਈ ਹੈ ਉਹਨਾਂ ਨੇ ਫਿਰ ਸਾਨੂੰ ਦੱਸਿਆ ਕਿ ਹੁਣ ਬੱਚੇ ਦਾ ਬੋਡੀ ਲਈ ਕੀ ਤੁਸੀਂ ਸੰਸਕਾਰ ਲਈ ਕੀ ਇੱਥੇ ਮਗਾਉਂਗੇ ਕੀ ਕਰੋਗੇ ਸਾਨੂੰ ਉਪਰਬਾਰ ਨੂੰ ਵੀ ਆ ਮਿਲਣਾ ਚਾਹੀਦਾ ਅਸੀਂ ਉਹਦੀਆਂ ਉਹਨਾਂ ਰਸਮਾਂ ਇੱਥੇ ਪੂਰੀਆਂ ਕਰਾਂਗੇ ਜੇਕਰ ਤੁਮਾਂ ਕਰਦੇ ਹੋ ਬੱਚਾ ਇੱਥੇ ਲਿਆਇਆ ਜਾਵੇ ਇੱਥੇ ਸੰਸਕਾਰ ਕੀਤਾ ਜਾਵੇ ਬੱਚਾ ਲਿਆ ਆ ਜਾਏ ਇੱਥੇ ਸੰਸਕਾਰ ਕੀਤਾ ਮੇਰਾ ਭਤੀਜਾ ਇਹ ਕੀ ਗੱਲਬਾਤ ਕਰੀ ਉਸੇ ਉਹ ਐਕਸੀਡੈਂਟ ਹੋ ਗਿਆ ਗੱਡੀ ਲੈ ਕੇ ਆ ਰਿਹਾ ਸੀ ਕੈਲੀਫੋਰਨੀਆ ਜਾ ਰਿਹਾ ਸੀ ਉੱਥੇ ਉਹਦਾ ਰਸਤੇ ਵਿੱਚ ਐਕਸੀਡੈਂਟ ਹੋ ਗਿਆ ਇਹ ਹੋਇਆ ਕਿਸ ਤਰ੍ਹਾਂ ਕੋਈ ਪਤਾ ਚੱਲੇ ਗੱਡੀ ਉਹਦੀ ਸਲਿੱਪ ਕਰ ਗਈ ਹੈ ਸਲਿੱਪ ਕਰਕੇ ਥੱਲੇ ਡਿੱਗੀ ਹੈ ਰੇਲਵੇ ਟ੍ਰੈਕ ਤੇ ਡਿੱਗ ਪਈ। ہاں 컨트롤 ਨਹੀਂ ਹੋਈ ਸੀ। ਕੰਟਰੋਲ ਹੀ ਨਹੀਂ ਹੋਈ। ਜਾਂ ਕੁਝ ਐਸਾ ਵਿਗੜ ਪੈ ਗਿਆ ਜਿਹੜਾ ਗੱਡੀ ਸੜੇ ਡਿੱਗ ਪਈ। ਤੇ ਗੱਲਬਾਤ ਕਦੋਂ ਹੋਈ ਸੀ ਆਖਰ? ਗੱਲਬਾਤ ਹੋਈ ਹੈ ਜੀ ਸਾਡੀ 24 ਤਰੀਕ ਨੂੰ। ਮੁੰਡਾ। ਹਾਂਜੀ। ਮੇਰਾ ਬੇਟਾ ਵੀ ਉੱਥੇ ਸੀ ਉਹਨੇ ਦੱਸਿਆ। ਬਾਅਦ ਵਿੱਚ ਉਹਨੇ ਦੱਸਿਆ ਕਿ ਉਹਨੂੰ ਸਾਡੇ ਮੱਲੀ ਪਰਿਵਾਰਿੰਦਾ ਉਹਨਾਂ ਨੇ ਡੀਲਿੰਗ ਕੀਤੀ ਸਾਰੀ ਉਹਨਾਂ ਨੇ। ਉਹਨਾਂ ਨੇ ਕਦੇ ਤੇ ਫੋਨ ਕੀਤਾ ਤੇ ਫਿਰ ਸਾਨੂੰ ਪਤਾ ਲੱਗਾ ਕਿ ਆਖਰੋਂ ਕਦੋਂ ਬਾਾਰ ਗਿਆ ਸੀ ਉਹ ਕਿੰਨੇ ਸਾਲ ਹੋ ਗਏ 5 ਸਾਲ ਹੋ ਗਏ 5 ਸਾਲ ਹੋਏ ਨੇ ਬਾਾਰ ਗਿਆ ਨੂੰ 6 ਮਹੀਨਾ ਸਾਲ ਲੱਗਿਆ ਤੇ ਤੁਹਾਡੀ ਆਖਰੀ ਵਾਰ ਆਪਣੇ ਪੁੱਤ ਨਾਲ ਕਦੋਂ ਗੱਲਬਾਤ ਹੋਈ ਸੀ ਫੋਨ ਤੇ ਮੇਰੀ 2 ਦਿਨ ਪਹਿਲਾਂ ਹੋਈ ਸੀ ਤੇ ਮੌਤ ਤੋਂ ਕੀ ਕਹਿੰਦਾ ਸੀ ਕੀ ਗੱਲਬਾਤ ਹੋਈ ਮਾਂ ਦੇ ਪੁੱਤ ਦੀ ਘਰ ਬਾਰੇ ਗੱਲਾਂ ਵਰਤਾ ਕਰਦਾ ਹੈ ਕਰਜ਼ਾ ਬੜਾ ਚੜਿਆ ਸੀ ਤੇ ਉਹ ਹੋ ਜਾਂਦਾ ਹੈ ਫਲਾਣਾ ਵੱਡਾ ਭਰਾ ਉਹਦਾ ਘਰ ਗੈਲਾ ਬੈਠਾ ਉਹਦੇ ਵੱਲੋਂ ਸੋਚਦਾ ਉਹਨੂੰ ਵਾਰ ਕਰਨਾ ਉਸੇ ਪੁੱਤ ਤੇ ਸਾਰੀ ਜ਼ਿੰਮੇਵਾਰੀ ਸੀ ਹਾਂਜੀ ਸਾਰੀ ਜ਼ਿੰਮੇਵਾਰੀ ਉਸੇ ਤੇ ਤੁਹਾਨੂੰ ਕਦੋਂ ਪਤਾ ਲੱਗਾ ਕਿ بیٹے ਨੇ ਇਹ ਹੱਦ ਆ ਬਾਬਾ ਸਾਨੂੰ ਪਰਸੋਂ ਲੱਗਿਆ ਉਹ ਤਿੰਨ ਘੋਜੇ ਨਾਲ ਪਤਾ ਹਾਂਜੀ ਕਹਿੰਦੇ ਕਿ ਉਹਨੂੰ ਘਰਵਾਜ ਵੇਚ ਦੇਈਏ ਬਹੁਤ ਹਾਂਜੀ ਹਾਂਜੀ ਘਰਵਾਜ ਵੇਚ ਕੇ ਕਿਸਾਨ ਹੁਣ ਕਿੱਥੇ ਰਿਕਰਾਈ ਤੁਰਿਆ ਰਹੇ ਹਾਂਜੀ ਉਹ ਕਹਿ ਰਹੀਆਂ ਕਿੰਨੇ ਪੈਣ ਪਰਾਏ ਨੇ بیٹے ਤੁਹਾਡੇ ਦੋ بیٹے ਹਨ ਮੇਰੇ ਕੋਈ ਪੈਣ ਨਹੀਂ ਨਹੀਂ ਜੀ ਇਹ ਕੋ ਲੋਤਾ ਕਰ ਜੇ ਹੀ ਕਮਾਨ ਵਾਲਾ ਸੀ ਕਮਾਨ ਵਾਲਾ ਹੋਇਸੇ ਬਾਕੀ ਸਹੀ ਉਹਦੇ ਸੱਥੇ ਇਸੀ ਸਾਰਾ ਪਰਿਵਾਰ ਕੀ ਹੁਣ ਮੰਗ ਕਰਦੇ ਹੋ ਤੁਸੀਂ ਸਰਕਾਰ ਆਏ ਹੋਏ ਮੰਗ ਕਰਨੇ ਕਿ ਸਾਨੂੰ ਵੀ ਜਾ ਦੇ ਦੇਣਾ ਇਹ ਆਪਣੇ ਬੇਟੇ ਦੀ ਲਾ ਬੋਡੀ ਲੈ ਕੇ ਆਈਏ ਤੇ ਸਨਕਾਰ ਕਰੀਏ ਕਿਸੇ ਕਿ ਲੱਗਦੇ ਸੋ ਦਾਦੀਆਂ ਮੈਂ ਚੁੰਨ ਪਾਲਦੀ ਇੱਕ ਦਾਦੀ ਪੋਤੇ ਦਾ ਇੱਕ ਰਿਸ਼ਤਾ ਜਿਹੜਾ ਹੈ ਇੱਕ ਬੜਾ ਹੀ ਅਨਮੋਲ ਰਿਸ਼ਤਾ ਹੁੰਦਾ ਤੁਹਾਨੂੰ ਜਦੋਂ ਪਤਾ ਲੱਗਾ ਸੀਗਾ ਕੀ ਦਾ ਉਸ ਵਕਤ ਮਹਿਸੂਸ ਕੀਤਾ ਸੀ ਦੁੱਖ ਹੀ ਲੱਗਾ ਹੈ ਕੁਕ ਬੜਾ ਸਿਰ ਹੁੰਦਾ ਲੱਗਾ ਇਹ ਸੁਣਿਆ ਇੱਕ ਦਿਨ ਪਹਿਲਾਂ ਕੀਤੀ ਆ ਬੀਬੀ ਦੀ ਗੱਲ ਬੀਬੀ ਵੀ ਮੇਰਾ ਬੜਾ ਦਿਲ ਕਰਦਾ ਤੈਨੂੰ ਮਿਲਣ ਤੇ ਮੈਂ ਹੁ ਪੱਕਾ ਹੋ ਗਿਆ ਮੈਂ ਆਵਾਂਗਾ ਜੋ ਮੰਗੇਂਗੀ ਮੈਂ ਤੈਨੂੰ ਦਿਆਂਗਾ ਬੜੀਆਂ ਰੀਝਾਂ ਲਾਂਦਾ ਉਹ ਹੀ ਦਿੰਦਾ ਉਹਨਾਂ ਨਾਲੀ ਹੀ ਮੰਗ ਕਰਦੇ ਹੋ ਸਰਕਾਰ ਤੋਂ ਤੁਸੀਂ ਅਈਓ ਸੰਗ ਮੰਗ ਮੰਗਣੀਆਂ ਵੀ ਸਾਡੇ ਉਹ ਬੱਚਾ ਕਿਤੇ ਕੰਮ ਤੇ ਲੱਗ ਜੇ ਉਹ ਮਾਂ ਪਿਓ ਨੂੰ ਰੋਟੀ ਦੇ ਦੀ ਮਾਂ ਚਲੀ ਜਾਏ ਜਾਂ ਪਿਓ ਚਲੀ ਆ ਜਾਏ ਉਹ ਬੱਚਾ ਨਾਲ ਲੈ ਜਾਣਾ ਬ੍ਰਦਰ ਦੀ ਸਾਰੀ ਜ਼ਿੰਮੇਵਾਰੀ ਵੀ ਕਰਦੀ ਉਹ ਦੇ ਤੇ ਹੀ ਸਾਰੀ ਜ਼ਿੰਮੇਵਾਰੀ ਕਰਦੀ ਉਹਦੀ ਤੇ ਕਰਜ਼ਾ ਵੀ ਬਹੁਤ ਆਇਆ ਹੈ ਕਰਜ਼ਾ ਵੀ ਬਹੁਤਾ ਫਿਕਰ ਹੈ ਕੋਈ ਕਰਦਾ ਮੇਰੀ ਤਾਂ ਕਿਤੇ ਨਹੀਂ ਜਾਂ ਕਰ ਜਾ ਚੁੱਕੇ ਬਾਤ ਸੋਚੇ ਜੀ ਹਲਾਤ ਹੋ ਜਾਣਗੇ ਹਾਂਜੀ ਘਰ ਲਿਆ ਉਹ ਵੀ ਕਰਜ਼ੇ ਤੇ ਲਿਆ ਆਇਆ ਬਹੁਤ ਵੱਡਾ ਕਰਜਾ ਉਹਨਾਂ ਨੇ